ਬਜ਼ੁਰਗ ਨੇ ਸਾਡੇ, ਇਹਨਾਂ ਨੂੰ ਦਵਾਈ ਦੀ ਲੋੜ ਨਹੀਂ ਹੁੰਦੀ। ਕੀ ਹੁੰਦੀ ਹੈ ਭੈਣੋ? ਦਵਾਈ ਬੂਟੀ ਦੀ ਲੋੜ ਨਹੀਂ ਹੁੰਦੀ ਜ਼ਿਆਦਾ ਇਹਨਾਂ ਨੂੰ। ਜ਼ਿਆਦਾਤਰ ਲੋੜ ਹੁੰਦੀ ਹੈ ਔਲਾਦ ਦੇ ਸੁੱਖ ਦੀ। ਜ਼ਿਆਦਾਤਰ ਲੋੜ ਹੁੰਦੀ ਹੈ ਗੁਰਮੁਖ ਪਿਆਰਿਓ ਮਾਂ ਬਾਪ ਨੂੰ ਪੁੱਤਰ ਦੇ ਪਿਆਰ ਦੀ, ਸੇਵਾ ਦੀ। ਜੇ ਬਾਹਰ ਜਾ ਕੇ ਸੇਵਾ ਕਰਦਾ, ਬਾਹਰ ਜਾ ਕੇ ਬਹੁਤ ਕੁਝ ਕਰਦਾ ਪਿਆ ਏ ਤੇ ਘਰੇ ਮਾਂ ਬਾਪ ਨੂੰ ਪੁੱਛਦਾ ਹੀ ਨਹੀਂ ਹੈ, ਫਿਰ ਕੋਈ ਲਾਭ ਨਹੀਂ। ਬਾਹਰ ਕੁਛ ਮਰਜ਼ੀ ਕਰੀ ਜਾਵੇ, ਬਾਹਰ ਜਿੰਨਾ ਮਰਜ਼ੀ ਦਾਨ ਪੁੰਨ ਕਰੀ ਜਾਵੇ, ਕਿਸੇ ਲੇਖੇ ਦੇ ਵਿੱਚ ਨਹੀਂ। ਤੇ ਬਾਹਰ ਬਾਪੂ ਜੀ ਬਾਪੂ ਜੀ, ਮਾਂ ਜੀ ਮਾਂ ਜੀ ਕਰਦਾ ਫਿਰੇ ਤੇ ਘਰ ਬੈਠੇ ਬਾਪੂ ਨੂੰ ਕਹੇ ਬੁੜ ਖਾਨਾ, ਤੇ ਉਹ ਵੀ ਗੱਲ ਚੰਗੀ ਨਹੀਂ। ਕਿਉਂਕਿ ਅਸੀਂ ਮਾਂ ਬਾਪ ਦੇ ਜਿਉਂਦਿਆਂ ਦਾ ਪਿਆਰ ਲੈਣਾ ਹੈ, ਜਿਉਂਦਿਆਂ ਤੋਂ ਅਸ਼ੀਰਵਾਦ ਲੈਣਾ ਹੈ। ਉਹਨਾਂ ਦੇ ਜਿਉਂਦਿਆਂ ਜਾਗਦਿਆਂ ਅਸੀਂ ਉਹਨਾਂ ਤੋਂ ਖੁਸ਼ੀ ਲੈਣੀ ਹੈ, ਉਹਨਾਂ ਦੀ ਸੇਵਾ ਕਰਕੇ, ਉਹਨਾਂ ਦੀ ਰਜ਼ਾ ਦੇ ਵਿੱਚ ਚੱਲ ਕਰਕੇ, ਉਹਨਾਂ ਦੀ ਸੇਵਾ ਕਰਕੇ ਅਸੀਂ ਸੁਖੀ ਹੋ ਸਕਦੇ ਹਾਂ। ਜੇ ਮਾਂ-ਬਾਪ ਦੀ ਸੇਵਾ ਨਹੀਂ ਕੀਤੀ, ਮਾਂ-ਬਾਪ ਨੂੰ ਸੰਭਾਲਿਆ ਨਹੀਂ ਹੈ, ਤੀਰਥਾਂ ਤੇ ਵੀ ਜਾਂਦਾ, ਪੁੰਨਦਾਨ ਵੀ ਕਰਦਾ, ਫਿਰ ਗੁਰਬਾਣੀ ਕਹਿੰਦੀ ਹੈ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ, ਬੇਅਰਥ ਨੇ। ਤੇ ਮਾਂ ਬਾਪ ਨੂੰ ਬੁਲਾਉਂਦਾ ਨਹੀਂ ਤੇ ਐਡਾ ਵੱਡਾ ਮੂੰਹ ਕਰਕੇ ਸਜਾ ਕੇ ਮਾਂ ਦੇ ਪਿਓ ਦੇ ਕੋਲ ਦੀ ਲੰਘ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਫਿਰ ਜਿੰਨੀਆਂ ਮਰਜ਼ੀ ਤੁਸੀਂ ਦਵਾਈਆਂ ਦਵਾਈ ਜਾਇਓ, ਜਿੰਨੇ ਮਰਜ਼ੀ ਚੰਗੇ ਤੋਂ ਚੰਗੇ ਡਾਕਟਰ ਦੇ ਕੋਲ ਲੈ ਜਿਓ, ਚੰਗੇ ਤੋਂ ਚੰਗੇ ਹਸਪੀਟਲ ਦੇ ਵਿੱਚ ਲੈ ਜਿਓ, ਮਾਂ ਬਾਪ ਨੂੰ ਦਵਾਈ ਕੋਈ ਵੀ ਅਸਰ ਨਹੀਂ ਕਰੇਗੀ। ਕਿ ਕਰ ਜੇਗੀ ਭੈਣੋ? ਬੋਲੋ, ਨਹੀਂ ਕਰੇਗੀ। ਭਾਵੇਂ ਤੁਸੀਂ ਜਿੱਥੇ ਮਰਜ਼ੀ ਲੈ ਜਾਓ ਚੁੱਕ ਕੇ ਉਹਨਾਂ ਨੂੰ, ਜੇ ਤੁਸੀਂ ਘਰੇ ਬੁਲਾਉਂਦੇ ਨਹੀਂ ਨਾ, ਉਹਨਾਂ ਦਾ ਅਸ਼ੀਰਵਾਦ ਨਹੀਂ ਲੈਂਦੇ, ਉਹਨਾਂ ਦੀ ਪੁੱਛ ਗਿੱਛ ਨਹੀਂ ਹੈ, ਉਹਨਾਂ ਦੀ ਸੇਵਾ ਹੀ ਸੰਭਾਲ ਨਹੀਂ ਹੈ, ਸਮੇਂ ਸਿਰ ਰੋਟੀ ਨਹੀਂ, ਸਮੇਂ ਸਿਰ ਦਵਾਈ ਬੂਟੀ ਨਹੀਂ, ਸਮੇਂ ਸਿਰ ਕੱਪੜਾ ਨਹੀਂ ਬਦਲਣਾ, ਸਮੇਂ ਸਿਰ ਉਹਨਾਂ ਦਾ ਬਿਸਤਰਾ ਨਹੀਂ ਬਦਲਣਾ, ਸਮੇਂ ਸਿਰ ਨਵਾਉਣਾ ਨਹੀਂ ਉਹਨਾਂ ਨੂੰ, ਤੇ ਫਿਰ ਜਿਹੜੇ ਮਰਜ਼ੀ ਹਸਪੀਟਲ ਲੈ ਜਿਓ, ਕੋਰੇ ਕਾਗਜ਼ ਤੇ ਲਿਖ ਕੇ ਦਿੰਨਾ, ਕੋਈ ਫਾਇਦਾ ਨਹੀਂ ਹੈ।
ਹਾਂ, ਇੱਕ ਦਵਾਈ ਕੰਮ ਕਰ ਸਕਦੀ ਹੈ। ਕਿਹੜੀ? ਅਸੀਂ ਜਿੰਨੇ ਮਰਜ਼ੀ ਅੱਕੇ ਥੱਕੇ ਹੋਈਏ, ਭਾਵੇਂ ਅਸੀਂ ਆਫਿਸ ਦੇ ਵਿੱਚ, ਦਫ਼ਤਰ ਦੇ ਵਿੱਚ ਕੰਮ ਕਰਦੇ ਹਾਂ, ਭਾਵੇਂ ਅਸੀਂ ਲੇਬਰ ਦਾ ਕੰਮ ਕਰਦੇ ਹਾਂ, ਘੜੀਆਂ ਦੋ ਘੜੀਆਂ ਬਾਪੂ ਦੇ ਕੋਲ, ਬੇਬੇ ਦੇ ਕੋਲ ਬਹਿ ਕੇ, ਉਹਨਾਂ ਦੇ ਚਰਨਾਂ ਦੇ ਵਿੱਚ ਬਹਿ ਕੇ, ਉਹਨਾਂ ਦੇ ਚਰਨ ਘੁੱਟ ਕੇ ਬੇਬੇ ਨੂੰ, ਬਾਪੂ ਨੂੰ ਪੁੱਛ ਲਈਏ, ਬਾਪੂ ਕੁਝ ਚਾਹੀਦਾ ਤਾਂ ਨਹੀਂ? ਬਾਪੂ ਕੁਝ ਦੁਖਦਾ ਤੇ ਨਹੀਂ? ਕੋਈ ਤਕਲੀਫ ਤੇ ਨਹੀਂ ਤੈਨੂੰ? ਕੋਈ ਕਾਸੇ ਦੀ ਕਮੀ ਤੇ ਨਹੀਂ? ਕੋਈ ਮੇਰੇ ਗਿਆਂ ਮਗਰੋਂ ਤੈਨੂੰ ਕੋਈ ਉੱਚਾ ਨੀਵਾਂ ਤੇ ਨਹੀਂ ਬੋਲਦਾ? ਕਿਸੇ ਦੀ ਕਮੀ ਹੋਵੇ ਮੈਨੂੰ ਦੱਸ, ਕਾਸੇ ਦੀ ਘਾਟ ਹੋਵੇ ਤੇਰੀ ਮੈਂ ਘਾਟ ਪੂਰੀ ਕਰ ਦਿਆਂਗਾ। ਜੋ ਤੈਨੂੰ ਚਾਹੀਦਾ, ਕੋਈ ਤੇਰੇ ਮਨ ਭਾਉਂਦਾ ਖਾਣਾ ਚਾਹੀਦਾ, ਤੈਨੂੰ ਉਹੋ ਜਿਹਾ ਮੈਂ ਤਿਆਰ ਕਰਕੇ ਦੇ ਦਿੰਦਾ, ਦੱਸ। ਤੇ ਜਦੋਂ ਅਸੀਂ ਇੰਜ ਮਾਂ-ਬਾਪ ਦੇ ਕੋਲ ਬਹਿ ਕੇ ਗੁਰਮੁਖੋ ਦੁੱਖ ਸੁੱਖ ਕਰਾਂਗੇ ਸਾਂਝਾ ਉਹਨਾਂ ਦੇ ਨਾਲ, ਉਹਨਾਂ ਦੇ ਨਾਲ ਦੁੱਖ ਸੁੱਖ ਸ਼ੇਅਰ ਕਰਾਂਗੇ, ਤਾਂ ਸੱਚ ਜਾਣਿਓ ਉਹ ਦਵਾਈ ਦੇ ਨਾਲੋਂ ਵੀ ਜ਼ਿਆਦਾ ਕੰਮ ਕਰੇਗਾ। ਫਿਰ ਮਹਿੰਗੇ ਹਸਪੀਟਲ ਲਿਜਾਣ ਦੀ ਲੋੜ ਨਹੀਂ। ਤੇ ਜਦੋਂ ਪੁੱਤ ਇਹ ਗੱਲ ਕਹਿ ਦਿੰਦਾ ਨਾ ਬਾਪੂ ਨੂੰ, ਕਿਉਂਕਿ ਬਾਪੂ ਸਾਰੀ ਜ਼ਿੰਦਗੀ ਕੰਮ ਕਰਦਾ, ਸਾਰੀ ਦਿਹਾੜੀ, ਸਾਰੀ ਉਮਰ ਇੰਜ ਲੰਘਾ ਦਿੰਦਾ ਸੀਰੀਆਂ ਵਾਂਗ, ਨੌਕਰਾਂ ਵਾਂਗ ਕੰਮ ਕਰਦਾ। ਜਦੋਂ ਬੁੱਢੀ ਉਮਰ ਸੁੱਖ ਲੈਣ ਦਾ ਸਮਾਂ ਆਉਂਦਾ ਹੈ ਤੇ ਉਦੋਂ ਜਦੋਂ ਪੁੱਤ ਕਹਿ ਦਿੰਦਾ ਨਾ, ਤੂੰ ਮੇਰੇ ਲਈ ਕੀਤਾ ਕੀ ਹੈ, ਮੇਰੇ ਲਈ ਬੋਲੋ ਕੀਤਾ ਕੀ ਹੈ, ਉਦੋਂ ਫਿਰ ਬਾਪੂ ਦੀ ਕੀਤੀ ਹੋਈ ਮਿਹਨਤ ਤੇ ਬੋਲੋ ਪਾਣੀ ਫਿਰ ਜਾਂਦਾ ਵੀ ਹੱਦ ਹੋ ਗਈ, ਮੈਂ ਤਾਂ ਸਾਰੀ ਉਮਰ ਘੱਟਾ ਸਾਣਦੇ ਨੇ ਲੰਘਾ ਦਿੱਤੀ, ਉਹ ਤੈਨੂੰ ਪਾਲਿਆ, ਤੈਨੂੰ ਪੜ੍ਹਾਇਆ, ਸੌ ਸੁੱਖਾਂ ਤੇਰੇ ਵਾਸਤੇ ਮੈਂ ਸੁੱਖਦਾ ਰਹੀ ਵੀ ਮੇਰੇ ਪੁੱਤ ਨੂੰ ਨੌਕਰੀ ਮਿਲ ਜੇ, ਮੇਰਾ ਪੁੱਤ ਚੰਗਾ ਪੜ੍ਹ ਲਿਖ ਜੇ, ਚੰਗੀ ਨੂੰਹ ਮੇਰੇ ਘਰ ਦੇ ਵਿੱਚ ਆ ਜੇ, ਚੰਗਾ ਇਹਦਾ ਘਰ-ਬਾਰ ਬਣ ਜੇ, ਚੰਗੇ ਮੇਰੇ ਪੋਤੇ ਹੋਣ। ਮੈਂ ਤਾਂ ਸੁੱਖਾਂ ਸੁੱਖ ਦਾ ਸਾਰੀ ਉਮਰ ਲੰਘਾ ਦਿੱਤੀ, ਓਨਾ ਰੱਬ ਦਾ ਨਾਂ ਨਹੀਂ ਲਿਆ ਜਿੰਨਾ ਤੇਰੇ ਵਾਸਤੇ ਮੈਂ ਸੁੱਖ ਮੰਗਦਾ ਰਿਹਾ। ਪਰ ਤੈਂ ਆ ਇੱਕ ਖਿੰਨ ਦੇ ਵਿੱਚ ਖੇਹ ਕਰ ਦਿੱਤਾ ਸਾਰਾ ਕੁਝ, ਵੀ ਤੈਂ ਮੇਰੇ ਲਈ ਕੀਤਾ ਕੀ ਹੈ, ਮੇਰੇ ਲਈ ਕੀਤਾ ਕੀ ਹੈ। ਉਦੋਂ ਫਿਰ ਬਾਪੂ ਦੁਖੀ ਹੋ ਜਾਂਦਾ ਹੈ, ਉਦੋਂ ਮਾਂ ਬੋਲੋ ਦੁਖੀ ਹੋ ਜਾਂਦੀ ਹੈ। ਮਾਂ ਨੂੰ ਪੁੱਛ ਕੇ ਤੇ ਵੇਖ ਲੈ ਵੀ ਤੇਰੇ ਲਈ ਕੀਤਾ ਕੀ ਹੈ। ਮਾਂ ਦੇ ਸਰਾਣੇ ਮੌਤ ਸੀ ਜਦੋਂ ਤੇਰਾ ਜਨਮ ਹੋਇਆ, ਮਾਂ ਦੇ ਸਰਾਣੇ ਕਫਨ ਸੀ, ਮਾਂ ਦੇ ਚਿਹਰੇ ਤੇ ਬੋਲੋ ਦੁੱਖ ਸੀ ਉਸ ਵਕਤ, ਹਾਸਾ ਨਹੀਂ ਸੀ, ਰੋਣਾ ਸੀ।
ਤੇ ਤੂੰ ਹੱਸਿਆ, ਤੂੰ ਰੋਇਆ ਤੇ ਮਾਂ ਦੇ ਚਿਹਰੇ ਤੇ ਹਾਸੇ ਆਏ। ਨੌ ਮਹੀਨੇ ਤੈਨੂੰ ਪੇਟ ਦੇ ਵਿੱਚ ਰੱਖਿਆ ਤੇ ਤੂੰ ਕਹਿੰਦਾ ਮਾਂ ਨੇ ਮੇਰੇ ਲਈ ਕੀਤਾ।